ਮੋਦੀ ਸਾਹਿਬ ਦੀਆਂ ਮਹਿੰਗੀਆਂ ਮਹਿੰਗੀਆਂ ਜੈਕਟਾਂ, ਮਹਿੰਗੀਆਂ ਮਹਿੰਗੀਆਂ ਐਨਕਾਂ, ਮਹਿੰਗੀਆਂ ਮਹਿੰਗੀਆਂ ਜੁੱਤੀਆਂ, ਮਹਿੰਗੇ ਮਹਿੰਗੇ ਕੱਪੜਿਆਂ ਦੇ ਚਰਚੇ ਸਾਰੀ ਦੁਨੀਆ ਦੇ ਵਿੱਚ ਨੇ। ਹੁਣ ਮੋਦੀ ਸਾਹਿਬ ਨੇ ਆਪਦਾ ਸਟੈਂਡਰਡ ਹੋਰ ਚੱਕਤਾ। ਲਓ ਬਈ, ਦਿਓ ਸਾਰੇ ਜਣੇ ਵਧਾਈਆਂ, ਕਿਉਂਕਿ ਮੋਦੀ ਸਾਹਿਬ ਜਹਾਜ਼ ਖਰੀਦ ਲਏ। ਜਹਾਜ਼ ਵੀ ਇੱਕ ਨਹੀਂ, ਦੋ ਦੋ ਖਰੀਦੇ ਨੇ, ਤੇ ਦੋ ਦੋ ਜਹਾਜ਼ ਵੀ ਉਹ ਖਰੀਦੇ ਨੇ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੇ ਜਹਾਜ਼ ਨੇ। ਤੇ ਹੁਣ ਇੰਨਾ ਸਭ ਕੁਝ ਮਹਿੰਗਾ ਪਾ ਕੇ, ਇੰਨੇ ਮਹਿੰਗੇ ਜਹਾਜ਼ਾਂ ਦੇ ਵਿੱਚ ਬੈਠ ਕੇ ਮੋਦੀ ਸਾਹਿਬ ਸੋਚਣ ਲੱਗੇ ਕਿ ਕਿਉਂ ਆਪਾਂ ਇਕੱਲੇ ਨਜ਼ਾਰੇ ਲੈ ਰਹੇ ਹਾਂ, ਚਲੋ ਸਾਰੇ ਐਮਪੀਆਂ ਨੂੰ ਵੀ ਨਜ਼ਾਰੇ ਦਵਾਏ ਜਾਣ। ਇਸ ਲਈ ਮੋਦੀ ਸਾਹਿਬ ਨੇ ਸਾਰੇ ਐਮਪੀਆਂ ਦੇ ਫੰਡ ਵਧਾਤੇ, ਸਾਰੇ ਭੱਤੇ ਵਧਾਤੇ, ਸਾਰੀਆਂ ਪੈਨਸ਼ਨਾਂ ਵਧਾਤੀਆਂ, ਤਨਖਾਹਾਂ ਵਧਾਤੀਆਂ, ਐਮਪੀਆਂ ਨੂੰ ਹੋਰ ਸਹੂਲਤਾਂ ਦੇ ਦਿੱਤੀਆਂ। ਇਹ ਸਭ ਕੁਝ ਉਦੋਂ ਕੀਤਾ ਗਿਆ ਜਦੋਂ ਦੇਸ਼ ਦੇ ਅੰਦਰ ਗਰੀਬੀ ਦਿਨ ਪ੍ਰਤੀ ਦਿਨ ਵੱਧ ਰਹੀ ਹੈ, ਦੇਸ਼ ਦੇ ਅੰਦਰ ਮਹਿੰਗਾਈ ਦਿਨ ਪ੍ਰਤੀ ਦਿਨ ਵੱਧ ਰਹੀ ਹੈ, ਦੇਸ਼ ਕੰਗਾਲ ਹੁੰਦਾ ਜਾ ਰਿਹਾ ਹੈ, ਦੇਸ਼ ਆਪਣੇ ਕਰਜ਼ੇ ਦੇ ਥੱਲੇ ਦੱਬਿਆ ਜਾ ਰਿਹਾ ਹੈ, ਆਪਣੇ ਕਰਜ਼ੇ ਨੂੰ ਮੋੜਨ ਦੇ ਲਈ ਹੋਰ ਕਰਜ਼ਾ ਲੈਣਾ ਪੈ ਰਿਹਾ ਦੇਸ਼ ਨੂੰ, ਤੇ ਡਾਲਰ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ ਤੇ ਰੁਪਇਆ ਦਿਨ ਪ੍ਰਤੀ ਦਿਨ ਘਟ ਰਿਹਾ ਹੈ। ਇਹ ਕਿੰਨੇ ਮਹਿੰਗੇ ਜਹਾਜ਼ ਮੋਦੀ ਸਾਹਿਬ ਖਰੀਦ ਕੇ ਲਿਆਏ ਨੇ, ਕਿਹੜੇ ਜਹਾਜ਼ ਖਰੀਦ ਕੇ ਲਿਆਏ ਨੇ, ਐਮਪੀਆਂ ਦੇ ਕਿੰਨੇ ਭੱਤੇ ਵਧਾਏ ਨੇ, ਇਸ ਸਭ ਕਾਸੇ ਬਾਰੇ ਇਸ ਵੀਡੀਓ ਵਿੱਚ ਕਰਾਂਗੇ ਪੂਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਦੀ ਨਾਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਜਦੋਂ ਵੀ ਵੀਡੀਓ ਪਾਈਏ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਜਾਏ ਤੇ ਤੁਸੀਂ ਉਸ ਵੀਡੀਓ ਨੂੰ ਵੇਖ ਲਓ। ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਜੇ ਚੰਗੀ ਲੱਗੇ ਆਪਣੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਆਪਣੇ ਸਟੇਟਸ ਵੀ ਲਗਾਓ। ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰੋ, ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਜਿਹੜੇ ਜਿਹੜੇ ਟੌਪਿਕ ਤੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਵੀਡੀਓ ਬਣਾਈਏ, ਉਹ ਕਮੈਂਟ ਜ਼ਰੂਰ ਕਰੋ। ਚਲੋ ਹੁਣ ਟਾਈਮ ਖਰਾਬ ਨਾ ਕਰਦੇ ਹੋਏ ਆਪਾਂ ਸਿੱਧਾ ਵੀਡੀਓ ਵੱਲ ਵਧੀਏ। ਤੁਸੀਂ ਦੋ ਕਹਾਵਤਾਂ ਜ਼ਰੂਰ ਸੁਣੀਆਂ ਹੋਣਗੀਆਂ। ਪਹਿਲੀ ਕਹਾਵਤ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਤੇ ਦੂਜੀ ਕਹਾਵਤ ਭਾੜ ਮੇ ਜਾਏ ਜਨਤਾ, ਆਪਣਾ ਕੰਮ ਬਣਤਾ। ਇਹ ਦੋਨੇ ਕਹਾਵਤਾਂ ਇਹ ਵੀਡੀਓ ਨੂੰ ਵੇਖਦੇ ਵੇਖਦੇ ਅਖੀਰ ਤੱਕ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਸੱਚ ਸਾਬਤ ਹੁੰਦੀਆਂ ਦਿਖਾਈ ਦੇਣਗੀਆਂ। ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਇਹ ਯਾਰ ਬਿਲਕੁਲ ਸੱਚ ਗੱਲ ਹੈ, ਕਿਉਂਕਿ ਮੋਦੀ ਸਾਹਿਬ ਨੇ ਜੋ ਜਹਾਜ਼ ਖਰੀਦੇ ਨੇ ਉਹਨਾਂ ਦੇ ਨਾਮ ਨੇ ਬੋਇੰਗ ਸੱਤ ਸੱਤ ਸੱਤ, ਮਤਲਬ ਬੋਇੰਗ ਸੱਤ ਸੌ ਸਤੱਤਰ, ਇਹਨਾਂ ਜਹਾਜ਼ਾਂ ਦੇ ਨਾਮ ਨੇ ਇਹ। ਤੇ ਇਹਨਾਂ ਜਹਾਜ਼ਾਂ ਦੀ ਕੀਮਤ ਜੋ ਤੁਸੀਂ ਸੁਣੋਗੇ ਤਾਂ ਤੁਸੀਂ ਮਾੜਾ ਜਿਹਾ ਜੇ ਕੁਰਸੀ ਤੇ ਬੈਠੇ ਹੋ ਕੁਰਸੀ ਨੂੰ ਹੱਥ ਪਾ ਲਿਓ, ਦਿਲ ਤੇ ਹੱਥ ਰੱਖ ਲਿਓ ਮਾੜਾ ਜਿਹਾ, ਤੇ ਪੈਰਾਂ ਨੂੰ ਜਮਾ ਕੇ ਧਰਤੀ ਤੇ ਰੱਖ ਲਿਓ, ਕਿਤੇ ਪੈਰਾਂ ਥੱਲੋਂ ਧਰਤੀ ਨਿਕਲ ਨਾ ਜਾਵੇ। ਕਿਉਂਕਿ ਆਮ ਤੌਰ ਤੇ ਜਦੋਂ ਵੀ ਕਿਸੇ ਮੰਤਰੀ ਨੇ, ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਹਾਜ਼ ਲੈਣਾ ਹੁੰਦਾ ਤਾਂ ਪੰਜ ਸੌ ਕਰੋੜ ਰੁਪਏ ਤੋਂ ਲੈ ਕੇ ਛੇ ਸੌ ਕਰੋੜ ਰੁਪਏ ਦੇ ਵਿੱਚ ਵਿੱਚ ਬਹੁਤ ਟੌਪ ਕੁਆਲਿਟੀ ਦੇ ਵੀ ਆਈ ਪੀ ਜਹਾਜ਼ ਮਿਲ ਜਾਂਦੇ ਨੇ, ਤੇ ਬਹੁਤ ਦੇਸ਼ਾਂ ਦੇ ਪ੍ਰਧਾਨ ਮੰਤਰੀ, ਹੋਰ ਮੰਤਰੀ, ਮੁੱਖ ਮੰਤਰੀ ਲੈਂਦੇ ਨੇ ਇਹ ਜਹਾਜ਼।
ਤੇ ਮੋਦੀ ਸਾਹਿਬ ਨੇ ਜੋ ਜਹਾਜ਼ ਲਏ ਨੇ, ਉਹ ਇਸ ਤੋਂ ਕਿਤੇ ਜ਼ਿਆਦਾ ਵੱਧ ਕੀਮਤ ਦੇ ਜਹਾਜ਼ ਲਏ ਨੇ। ਹੁਣ ਇਹਨਾਂ ਜਹਾਜ਼ਾਂ ਦੀ ਕੀਮਤ ਜੇ ਆਪਾਂ ਵੇਖੀਏ ਵੀ ਮੋਦੀ ਸਾਹਿਬ ਨੇ ਦੋ ਜਹਾਜ਼ ਲਏ ਨੇ, ਪੰਜ ਸੌ ਕਰੋੜ ਰੁਪਏ ਤੋਂ ਲੈ ਕੇ ਛੇ ਸੌ ਕਰੋੜ ਰੁਪਏ ਤੱਕ ਜਹਾਜ਼ ਆ ਜਾਂਦੇ ਨੇ ਆਮ ਤੌਰ ਤੇ, ਬਹੁਤ ਟੌਪ ਕੁਆਲਿਟੀ ਦੇ ਵੀਆਈਪੀ ਜਹਾਜ਼, ਤਾਂ ਇਹਨਾਂ ਦੀ ਮਿਲਾ ਕੇ ਗਿਣਤੀ ਬਣਨੀ ਚਾਹੀਦੀ ਸੀ ਵੀ ਬਾਰਾਂ ਸੌ ਕਰੋੜ ਰੁਪਏ ਤੱਕ ਦੇ ਇਹ ਜਹਾਜ਼ ਆਉਣੇ ਚਾਹੀਦੇ ਸੀ। ਪਰ ਨਹੀਂ, ਮੋਦੀ ਸਾਹਿਬ ਨੇ ਜੋ ਜਹਾਜ਼ ਲਏ ਨੇ ਇਹ ਬੋਇੰਗ ਸੱਤ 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 ਜਹਾਜ਼, ਇਹਨਾਂ ਦੀ ਇੱਕ ਜਹਾਜ਼ ਦੀ ਕੀਮਤ ਹੈ ਬਿਆਲੀ ਸੌ ਕਰੋੜ ਰੁਪਏ ਤੇ ਦੋਨਾਂ ਜਹਾਜ਼ਾਂ ਦੀ ਕੀਮਤ ਬਣਦੀ ਆ ਮਿਲਾ ਕੇ ਚੁਰਾਸੀ ਸੌ ਕਰੋੜ ਰੁਪਏ। ਹੁਣ ਇਹ ਚੁਰਾਸੀ ਸੌ ਕਰੋੜ ਰੁਪਏ ਦੀ ਕੀਮਤ ਦੇ ਜਹਾਜ਼ ਜੋ ਮੋਦੀ ਸਾਹਿਬ ਨੇ ਲਏ ਨੇ, ਇਹ ਦੇਸ਼ ਦੀ ਜਨਤਾ ਦੇ ਆਮ ਟੈਕਸ ਦੇ ਪੈਸੇ ਹੁੰਦੇ ਨੇ ਜੋ ਇਕੱਠੇ ਕੀਤੇ ਹੁੰਦੇ ਨੇ ਸਰਕਾਰ ਨੇ, ਉਸ ਉੱਪਰ ਲਏ ਨੇ, ਉਸ ਕੀਮਤ ਦੇ ਇਹ ਜਹਾਜ਼ ਲਏ ਨੇ। ਤੇ ਆਪਣੇ ਜਹਾਜ਼ਾਂ ਦੇ ਨਾਲ ਨਾਲ ਜੋ ਵੀ ਐਮਪੀਜ਼ ਦੇ ਫੰਡ ਵਧਾਏ ਨੇ ਮੋਦੀ ਸਾਹਿਬ ਨੇ, ਉਹਨਾਂ ਦੀਆਂ ਤਨਖਾਹਾਂ ਵਧਾਈਆਂ ਨੇ, ਉਹ ਕਿੱਦਾਂ ਵਧਾਈਆਂ ਨੇ ਉਹ ਵੀ ਆਪਾਂ ਗੱਲ ਕਰਦੇ ਹਾਂ ਕਿ ਹੁਣ ਤੋਂ ਪਹਿਲਾਂ ਐਮਪੀਜ਼ ਦੀ ਤਨਖਾਹ ਹੁੰਦੀ ਸੀ ਜਿਹੜੀ, ਉਹ ਇੱਕ ਲੱਖ ਰੁਪਇਆ ਹੁੰਦੀ ਸੀ ਮਹੀਨੇ ਦੀ, ਤੇ ਇਹ ਵੀ ਥੋੜੀ ਨਹੀਂ ਸੀ। ਪਰ ਮੋਦੀ ਸਾਹਿਬ ਨੇ ਹੁਣ ਚੌਥਾ ਹਿੱਸਾ ਹੋਰ ਵਧਾਤੀ, ਚੌਵੀ ਪਰਸੈਂਟ ਵਧਾਤੀ, ਇੱਕ ਲੱਖ ਚੌਵੀ ਹਜ਼ਾਰ ਰੁਪਇਆ ਤਨਖਾਹ ਕਰਤੀ ਇੱਕ ਲੱਖ ਰੁਪਏ ਤੋਂ ਵਧਾ ਕੇ। ਤੇ ਹੋਰ ਭੱਤੇ ਵੀ ਕਿੰਨੇ ਵਧਾ ਦਿੱਤੇ ਗਏ ਨੇ, ਜਿਵੇਂ ਆਫਿਸ ਐਕਸਪੈਂਸਿਸ ਹੁੰਦੇ ਹੈਗੇ, ਪਹਿਲਾਂ ਸੱਠ ਹਜ਼ਾਰ ਰੁਪਇਆ ਦਿੱਤਾ ਜਾਂਦਾ ਸੀਗਾ ਆਫਿਸ ਦੀ ਦੇਖ ਰੇਖ ਲਈ, ਤੇ ਹੁਣ ਪਚੱਤਰ ਹਜ਼ਾਰ ਰੁਪਇਆ ਦੇਣਾ ਹੋਊਗਾ, ਯਾਨੀ ਪੰਦਰਾਂ ਹਜ਼ਾਰ ਦਾ ਵਾਧਾ ਇਸ 'ਚ ਹੋ ਗਿਆ। ਤੇ ਇਸ ਤੋਂ ਬਾਅਦ ਡੇਲੀ ਐਕਸਪੈਂਸਿਸ, ਮਤਲਬ ਡੇਲੀ ਦਾ ਖਰਚਾ ਜੋ ਮਿਲਦਾ ਉਹਨਾਂ ਨੂੰ, ਉਹ ਹੁਣ ਤੋਂ ਪਹਿਲਾਂ ਦੋ ਹਜ਼ਾਰ ਮਿਲਦਾ ਹੁੰਦਾ ਸੀ ਤੇ ਹੁਣ ਪੱਚੀ ਸੌ ਮਿਲਿਆ ਕਰੂਗਾ। ਫਿਰ ਇਸ ਤੋਂ ਬਾਅਦ ਕਨਸਟੀਚੁਐਂਸੀ ਦੇ ਵਿੱਚ ਜਾਣਾ, ਯਾਨੀ ਆਪਦੀ ਇਲਾਕੇ ਦੇ ਵਿੱਚ, ਆਪਦੀ ਕਨਸਟੀਚੁਐਂਸੀ ਦੇ ਵਿੱਚ ਜਦੋਂ ਐਮਪੀਜ਼ ਜਾਂਦੇ ਨੇ, ਉਹਦਾ ਖਰਚਾ ਦਿੱਤਾ ਜਾਂਦਾ ਸੀ ਪਚੱਤਰ ਸੱਤਰ ਹਜ਼ਾਰ ਰੁਪਇਆ ਦਿੱਤਾ ਜਾਂਦਾ ਸੀ ਹੁਣ ਤੋਂ ਪਹਿਲਾਂ, ਤੇ ਹੁਣ ਵਧਾ ਕੇ ਉਹ ਸਤਾਸੀ ਹਜ਼ਾਰ ਰੁਪਇਆ ਕਰਤਾ। ਤੇ ਫਰਨੀਚਰ ਦਾ ਵੀ ਖਰਚਾ ਦਿੱਤਾ ਜਾਂਦਾ ਇਹਨਾਂ ਨੂੰ, ਫਰਨੀਚਰ ਦਾ ਖਰਚਾ ਹੁਣ ਤੋਂ ਪਹਿਲਾਂ ਲੱਖ ਰੁਪਇਆ ਦਿੱਤਾ ਜਾਂਦਾ ਸੀ ਤੇ ਹੁਣ ਇਹ ਵਧਾ ਕੇ ਚੌਥਾ ਹਿੱਸਾ ਹੋਰ ਵਧਾਤਾ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਇਹ ਕਰ ਦਿੱਤਾ। ਤੇ ਇਸ ਤੋਂ ਬਾਅਦ ਜੇ ਪੈਨਸ਼ਨ ਦੀ ਗੱਲ ਕਰੀਏ ਤਾਂ ਐਮਪੀਆਂ ਦੀ ਹੁਣ ਤੋਂ ਪਹਿਲਾਂ ਪੈਨਸ਼ਨ ਪੱਚੀ ਹਜ਼ਾਰ ਰੁਪਇਆ ਹੁੰਦੀ ਸੀ ਤੇ ਹੁਣ ਵਧਾ ਕੇ ਉਹ ਇਕੱਤੀ ਹਜ਼ਾਰ ਰੁਪਇਆ ਕਰਤੀ ਹੈ। ਤੇ ਇਹ ਪੈਨਸ਼ਨ ਇਦਾਂ ਨਹੀਂ ਹੁੰਦੀ ਕਿ ਇੱਕ ਪੈਨਸ਼ਨ ਹੀ ਮਿਲਦੀ ਹੈ, ਜਿੰਨੇ ਵਾਰ ਇੱਕ ਬੰਦਾ ਐਮਪੀ ਬਣਿਆ ਵਾ ਹੁੰਦਾ ਉਹਨੂੰ ਓਨੀਆਂ ਹੀ ਪੈਨਸ਼ਨਾਂ ਦਿੱਤੀਆਂ ਜਾਂਦੀਆਂ। ਜਾਣੀ ਜੇ ਕੋਈ ਬੰਦਾ ਦੋ ਵਾਰੀ ਐਮਪੀ ਬਣਿਆ ਵਾ ਤਾਂ ਉਹਨੂੰ ਬਾਹਠ ਹਜ਼ਾਰ ਰੁਪਇਆ ਮਿਲੂਗਾ, ਮਤਲਬ ਇਹ ਇਦਾਂ ਹੁੰਦੀ ਹੈ। ਪਰ ਦੋ ਹਜ਼ਾਰ ਚਾਰ ਤੋਂ ਬਾਅਦ ਜੇ ਆਮ ਲੋਕਾਂ ਦੀ ਗੱਲ ਕਰੀਏ, ਜੇ ਕੋਈ ਸਰਕਾਰੀ ਕਰਮਚਾਰੀ ਹੁੰਦੇ ਸੀ ਤਾਂ ਦੋ ਹਜ਼ਾਰ ਚਾਰ ਤੋਂ ਬਾਅਦ ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਗਈਆਂ। ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਵੇ ਸਰਕਾਰੀ ਜੌਬ ਤੇ ਲੱਗੇ ਵੇ ਨੇ, ਉਹਨਾਂ ਨੂੰ ਕਿਸੇ ਨੂੰ ਵੀ ਅਠਵੰਜਾ ਸਾਲਾਂ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਪੈਨਸ਼ਨ ਨਹੀਂ ਮਿਲੂਗੀ। ਇਹ ਆਮ ਲੋਕਾਂ ਦੇ ਲਈ ਹੋਰ ਕਾਨੂੰਨ ਹੈ ਤੇ ਐਮਪੀਆਂ ਦੇ ਲਈ, ਆਪਣੇ ਗੱਦੀਆਂ ਤੇ ਬੈਠੇ ਲੋਕਾਂ ਦੇ ਲਈ ਹੋਰ ਕਾਨੂੰਨ ਹੈ। ਪਰ ਜਹਾਜ਼ ਤੇ ਵੀ ਇਹਨਾਂ ਨੂੰ ਜੇ ਆਪਾਂ ਗੱਲ ਕਰੀਏ ਕਿ ਸਾਲ ਦੇ ਵਿੱਚ ਚੌਂਤੀ ਸਫ਼ਰ ਫ੍ਰੀ ਦਿੱਤੇ ਜਾਂਦੇ ਨੇ ਤੇ ਨਾਲ ਇਹ ਦੋ ਜਣੇ ਹੋਰ ਲਿਜਾ ਸਕਦੇ ਨੇ, ਜਾਣੀ ਆਪਦੇ ਚੁੰਨੂ ਮੁੰਨੂ, ਆਪਦੇ ਚਿੰਟੂ ਕੈਂਡੀ ਹੋਰ ਲਿਜਾ ਸਕਦੇ ਨੇ ਇਹ ਨਾਲ, ਤੇ ਦੋ ਜਣੇ ਫ੍ਰੀ ਲਿਜਾਣਗੇ ਤੇ ਨਾਲ ਚੌਂਤੀ ਵਾਰ। ਜੇ ਆਪਾਂ ਐਵਰੇਜ ਕੱਢੀਏ ਤਾਂ ਮਹੀਨੇ ਦੇ ਵਿੱਚ ਤਿੰਨ ਵਾਰ ਬਣਦਾ ਇਹ, ਵੀ ਤਿੰਨ ਵਾਰ ਮਹੀਨੇ ਦੇ ਵਿੱਚ ਇਹ ਸਫ਼ਰ ਫ੍ਰੀ ਕਰ ਸਕਦੇ ਨੇ। ਤੇ ਸਫ਼ਰ ਵੀ ਆਮ ਲੋਕਾਂ ਦੇ ਚੁਣੇ ਹੋਏ ਇਹ ਨੁਮਾਇੰਦੇ ਆਮ ਲੋਕਾਂ ਦੇ ਵਿੱਚ ਨਹੀਂ ਕਰਨਗੇ, ਇਹ ਸਫ਼ਰ ਕਰਨਗੇ ਫਸਟ ਕਲਾਸ 'ਚ, ਮਤਲਬ ਇਕਨੋਮੀ ਕਲਾਸ 'ਚ ਨਹੀਂ, ਇਹ ਫਸਟ ਕਲਾਸ ਦੇ ਵਿੱਚ ਸਫ਼ਰ ਕਰਨਗੇ, ਏਸੀ ਦੇ ਵਿੱਚ ਸਫ਼ਰ ਕਰਨਗੇ ਤੇ ਇਹ ਯਾਤਰਾ ਇਹਨਾਂ ਦੀ ਫ੍ਰੀ ਹੋਵੇਗੀ। ਇਹ ਵੇਖੀਏ ਆਪਾਂ ਵੀ ਇੰਨੀ ਤਨਖਾਹ ਜਿਹੜੀ ਵਧਾਈ ਹੈ ਐਮਪੀਆਂ ਨੂੰ, ਉਹ ਥਾਂ ਵੀ ਹੋਵੇ ਕਿਤੇ ਲਾਉਣ ਖਾਤਰ, ਇੰਨੀਆਂ ਸਹੂਲਤਾਂ ਦੇ ਦਿੱਤੀਆਂ ਵੀ ਉਹਨਾਂ ਨੂੰ ਲਾਉਣ ਖਾਤਰ ਕਿਤੇ ਉਹ ਤਨਖਾਹ ਲਾਉਣ ਖਾਤਰ ਕਿਤੇ ਉਹ ਪੈਨਸ਼ਨ ਲਾਉਣ ਖਾਤਰ ਥਾਂ ਤਾਂ ਬਚਦਾ ਨਹੀਂ, ਤੇ ਫਿਰ ਉਹਨਾਂ ਦੀ ਤਨਖਾਹ ਵਧਾ ਕੇ ਕਰਨੀ ਕੀ ਸੀ? ਪਰ ਨਹੀਂ, ਇਹ ਵਧਾਈ ਜਾਂਦੀ ਹੈ ਤੇ ਆਮ ਲੋਕ ਇੱਥੇ ਪਾਈ ਪਾਈ ਦੇ ਲਈ ਤਰਸਦੇ ਨੇ। ਹੁਣ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਕਿ ਇਹ ਜਿਹੜੇ ਐਮਪੀ ਨੇ ਇਹਨਾਂ ਦੀ ਤਨਖਾਹ ਵਧਾਉਣ ਦੇ ਰੀਜ਼ਨ ਕੀ ਦਿੱਤੇ ਗਏ ਨੇ, ਕੀ ਕਾਰਨ ਦਿੱਤੇ ਗਏ ਨੇ ਇਹਨਾਂ ਦੇ ਇਹ ਸਾਰੇ ਭੱਤੇ ਵਧਾਉਣ ਦੇ? ਬੜੇ ਹਾਸੋਹੀਣੇ ਕਾਰਨ ਦਿੱਤੇ ਗਏ ਨੇ। ਪਹਿਲਾ ਕਾਰਨ ਹੈ ਕਿ ਅਸੀਂ ਤਾਂ ਜੀ ਇਹਨਾਂ ਨੂੰ ਹੋਰ ਸਹੂਲਤਾਂ ਪ੍ਰਦਾਨ ਕਰਨੀਆਂ ਚਾਹੁੰਦੇ ਹਾਂ। ਚਲੋ ਜੀ ਠੀਕ ਹੈ, ਪਹਿਲਾਂ ਤਾਂ ਘੱਟ ਹੈ ਜਾਣੀ ਦੀ ਸਹੂਲਤਾਂ, ਚਲੋ ਹੋਰ ਦੇ ਦਿੱਤੀਆਂ ਸਹੂਲਤਾਂ, ਚਲੋ ਲੋਕਾਂ ਦੇ ਸਿਰ ਤੇ ਹੀ ਹੈ, ਦੇਈ ਚਲੋ। ਦੂਜੀ ਜਿਹੜੀ ਦੂਜਾ ਕਾਰਨ ਦਿੱਤਾ ਗਿਆ, ਜਿਹੜਾ ਜਿਹੜਾ ਦੂਜਾ ਰੀਜ਼ਨ ਦਿੱਤਾ ਗਿਆ ਉਹ ਬਹੁਤ ਜ਼ਿਆਦਾ ਹਾਸੋਹੀਣ ਹੈ। ਕਹਿੰਦੇ ਜੀ ਇਨਫਲੇਸ਼ਨ ਵੱਧ ਗਈ, ਮਤਲਬ ਮਹਿੰਗਾਈ ਵੱਧ ਗਈ। ਹੁਣ ਮਹਿੰਗਾਈ ਇਕੱਲੇ ਐਮਪੀਜ਼ ਦੇ ਲਈ ਵਧੀ ਹੈ, ਆਮ ਲੋਕਾਂ ਦੇ ਲਈ ਮਹਿੰਗਾਈ ਨਹੀਂ ਵਧੀ। ਜਾਣੀ ਐਮਪੀਜ਼ ਤਾਂ ਬੜੇ ਜੀ ਵਿਚਾਰੇ ਗਰੀਬ ਨੇ, ਵਿਚਾਰਿਆਂ ਨੂੰ ਦੋ ਡੰਗ ਦੀ ਰੋਟੀ ਨਹੀਂ ਜੁੜਦੀ, ਜਿਹੜੀ ਉਹਨਾਂ ਨੂੰ ਤਨਖਾਹ ਹੋਰ ਵਧਾਉਣੀ ਪੈ ਗਈ ਤੇ ਜਿਹੜਾ ਇਹ ਕਹਿਣਾ ਪੈ ਗਿਆ ਵੀ ਮਹਿੰਗਾਈ ਵੱਧ ਗਈ, ਇਨਫਲੇਸ਼ਨ ਵੱਧ ਗਈ, ਤਾਂ ਕਰਕੇ ਇਹਨਾਂ ਦੀ ਤਨਖਾਹ ਵਧਾਈ ਗਈ ਹੈ। ਹੁਣ ਇਹ ਵੇਖੋ ਤੁਸੀਂ ਕਿ ਇਹਨਾਂ ਦੇ ਵਿੱਚੋਂ ਜੋ ਵੀ ਐਮਪੀਜ਼ ਬਣਦੇ ਨੇ, ਕੋਈ ਤਾਂ ਸੌ ਕਰੋੜ ਰੁਪਏ ਦਾ ਮਾਲਕ ਹੈ, ਕੋਈ ਦੋ ਸੌ ਕਰੋੜ ਰੁਪਏ ਦਾ ਮਾਲਕ ਹੈ, ਕੋਈ ਪੰਜ ਸੌ ਕਰੋੜ ਰੁਪਏ ਦਾ ਮਾਲਕ ਹੈ ਤੇ ਕੋਈ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ। ਜਾਣੀ ਅਰਬਾਂ ਖਰਬਾਂ ਰੁਪਏ ਦੇ ਮਾਲਕ ਨੇ ਇਹ ਐਮਪੀ। ਜਦੋਂ ਵੀ ਇਲੈਕਸ਼ਨ ਆਉਂਦੇ ਨੇ ਤਾਂ ਇਹ ਹਜ਼ਾਰਾਂ ਕਰੋੜਾਂ ਰੁਪਇਆ ਉਡਾ ਕੇ ਜਨਤਾ ਦੇ ਵਿੱਚ ਕੋਈ ਸ਼ਰਾਬ ਵੰਡਦਾ ਹੈ, ਕੋਈ ਹੋਰ ਨਸ਼ਾ ਵੰਡਦਾ ਹੈ, ਕੋਈ ਸਿੱਧੀਆਂ ਖਰੀਦਦਾ ਵੋਟਾਂ ਤੇ ਕੋਈ ਮੋਟਰਸਾਈਕਲ ਵੀ ਵੰਡਣ ਲੱਗ ਗਏ ਹੁਣ ਤਾਂ। ਜਾਣੀ ਹਰ ਹੀਲੇ ਇਹ ਵੋਟਾਂ ਲੈਂਦੇ ਨੇ, ਜਿੱਤਦੇ ਨੇ ਤੇ ਪੈਸਾ ਪਾਣੀ ਵਾਂਗ ਵਹਾਉਂਦੇ ਨੇ। ਮਹਿੰਗਾਈ ਕਿੰਨੀ ਵਧੀ ਹੈ ਜੇ ਇਸ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਗਰੋਸਰੀ ਮਟੀਰੀਅਲਸ ਆ, ਜੋ ਗਰੋਸਰੀ ਵਾਲੀਆਂ ਚੀਜ਼ਾਂ ਨੇ, ਰਸੋਈ ਵਾਲੀਆਂ ਚੀਜ਼ਾਂ, ਜਾਣੀ ਦੀ ਭਲੇ ਉਹ ਦੁੱਧ ਹੋਵੇ, ਭਲੇ ਦਹੀਂ ਹੋਵੇ, ਸਬਜ਼ੀਆਂ, ਮਸਾਲੇ, ਜਾਣੀ ਕਿੰਨੀਆਂ ਹੀ ਚੀਜ਼ਾਂ। ਹਾਲਾਂਕਿ ਉਹਨਾਂ ਦੇ ਕੋਈ ਰੇਟ ਵਧੇ ਦਾ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਹੋਇਆ ਤਾਂ ਦਲਾਲਾਂ ਨੂੰ ਫਾਇਦਾ ਹੀ ਆ, ਕੰਪਨੀਆਂ ਨੂੰ ਫਾਇਦਾ ਹੋਇਆ, ਪਰ ਉਹਦੇ ਵਿੱਚ ਵੀ ਵਾਧੇ ਹੋਏ ਨੇ। ਕਿਸੇ ਚੀਜ਼ 'ਚ ਤਿੰਨ ਪਰਸੈਂਟ ਵਾਧਾ ਹੋਇਆ ਇਹਨਾਂ ਦਸ ਸਾਲਾਂ ਦੇ ਦੌਰਾਨ, ਕਿਸੇ 'ਚ ਚਾਰ ਪਰਸੈਂਟ ਵਾਧਾ ਹੋਇਆ, ਕਿਸੇ 'ਚ ਪੰਜ ਪਰਸੈਂਟ ਵਾਧਾ ਹੋਇਆ। ਜਿਹੜਾ ਮੋਟਰਸਾਈਕਲ ਦੋ ਹਜ਼ਾਰ ਵੀਹ ਤੋਂ ਪਹਿਲਾਂ ਪੰਜਾਹ ਸੱਠ ਹਜ਼ਾਰ ਰੁਪਏ ਦਾ ਹੁੰਦਾ ਸੀ, ਉਹ ਮੋਟਰਸਾਈਕਲ ਹੁਣ ਲੱਖ ਰੁਪਏ ਤੋਂ ਵੀ ਪਾਰ ਦਾ ਹੈ। ਜਾਣੀ ਹਰੇਕ ਚੀਜ਼ ਦੇ ਵਿੱਚ ਮਹਿੰਗਾਈ ਵਧੀ ਆ, ਭਲੇ ਰਸੋਈ ਵਾਲੀਆਂ ਚੀਜ਼ਾਂ, ਭਲੇ ਕੋਈ ਵਹੀਕਲ ਹੋਣ, ਭਲੇ ਮੋਬਾਈਲ ਹੋਣ, ਹਰ ਚੀਜ਼ ਜੋ ਆਮ ਬੰਦੇ ਨੇ ਵਰਤਣੀ ਆ, ਆਮ ਬੰਦੇ ਦੀ ਜ਼ਰੂਰਤ ਆ, ਆਮ ਬੰਦੇ ਦੀ ਲੋੜ ਆ, ਉਸ ਚੀਜ਼ ਦੀ ਮਹਿੰਗਾਈ ਵਧੀ ਹੀ ਵਧੀ ਆ। ਭਲੇ ਉਹ ਪੰਜ ਪਰਸੈਂਟ ਵਧੀ ਹੋਵੇ, ਭਲੇ ਦਸ ਪਰਸੈਂਟ ਵਧੀ ਹੋਵੇ, ਤੇ ਕਈ ਚੀਜ਼ਾਂ ਦੀ ਕੀਮਤ ਪੰਜਾਹ ਪਰਸੈਂਟ ਵੀ ਵਧੀ ਹੈ, ਇਸ 'ਚ ਕੋਈ ਸ਼ੱਕ ਨਹੀਂ। ਪਰ ਇਹ ਐਮਪੀਆਂ ਲਈ ਹੀ ਵਧੀ ਆ, ਇਹ ਆਮ ਲੋਕਾਂ ਲਈ ਨਹੀਂ ਵਧੀ। ਤੇ ਐਮਪੀਆਂ ਨੂੰ ਜਿਹੜਿਆਂ ਨੂੰ ਇੰਨੀਆਂ ਸਹੂਲਤਾਂ, ਉਹਨਾਂ ਨੂੰ ਹੋਰ ਸਹੂਲਤਾਂ ਦੇ ਦਿਓ, ਪਰ ਲੋਕਾਂ ਨੂੰ ਕੋਈ ਪੈਨਸ਼ਨ ਨਹੀਂ, ਕੋਈ ਬੇਰੁਜ਼ਗਾਰੀ ਭੱਤਾ ਨਹੀਂ, ਕੱਖ ਵੀ ਨਹੀਂ। ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਦੌਰਾਨ ਲੋਕ ਬੇਰੁਜ਼ਗਾਰ ਹੋਏ ਨੇ, ਜਿਨ੍ਹਾਂ ਦੀਆਂ ਨੌਕਰੀਆਂ ਖੋਹੀਆਂ ਗਈਆਂ, ਜੌਬਲੈਸ ਹੋ ਗਏ। ਤੇ ਪੈਂਤੀ ਮਿਲੀਅਨ, ਸਾਢੇ ਤਿੰਨ ਕਰੋੜ ਲੋਕ ਨੇ ਭਾਰਤ ਦੇ ਜਿਹੜੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਬੇਰੁਜ਼ਗਾਰ ਹੋ ਗਏ। ਉਹਨਾਂ ਦੀਆਂ ਨੌਕਰੀਆਂ ਛੁੱਟ ਗਈਆਂ ਤੇ ਉਦੋਂ ਬਾਅਦ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ। ਜਦੋਂ ਤੱਕ ਕਿਸਾਨ ਐਮਐਸਪੀ ਮੰਗਦੇ ਨੇ, ਉਦੋਂ ਤੱਕ ਖਜ਼ਾਨੇ 'ਚ ਪੈਸੇ ਹੈ ਨਹੀਂ, ਉਦੋਂ ਤਾਂ ਇਹ ਤੇ ਖਰਚਾ ਹੀ ਬਹੁਤ ਆ ਜਾਊਗਾ ਜੀ। ਹਾਲਾਂਕਿ ਜਿੰਨੇ ਪੈਸਿਆਂ ਦੇ ਮੋਦੀ ਸਾਹਿਬ ਜਹਾਜ਼ ਖਰੀਦ ਕੇ ਲਿਆਏ ਨੇ, ਓਨੇ ਪੈਸਿਆਂ ਦੇ ਵਿੱਚ ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਈ ਸਾਲ ਐਮਐਸਪੀ ਦਿੱਤੀ ਜਾ ਸਕਦੀ ਹੈ, ਪਰ ਨਹੀਂ ਦੇਣੀ, ਕਿਉਂਕਿ ਮਨਸ਼ਾ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਸਭ ਕੁਝ, ਉਹਨਾਂ ਨੂੰ ਸਹੂਲਤਾਂ ਪ੍ਰਦਾਨ ਕਰਨੀਆਂ, ਆਮ ਜਨਤਾ ਤੋਂ ਤਾਂ ਬਸ ਵੋਟਾਂ ਹੀ ਲੈਣੀਆਂ। ਜੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣੀਆਂ ਹੋਣ, ਸਰਕਾਰੀ ਨੌਕਰੀਆਂ, ਤਾਂ ਉਹਦੇ ਲਈ ਵੀ ਪੈਸੇ ਹੈ ਨਹੀਂ ਗੇ ਜੀ, ਉਹਦਾ ਤਾਂ ਸਰਕਾਰ ਤੇ ਬੋਝ ਹੀ ਬੜਾ ਪੈਂਦਾ। ਜੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਕੋਈ ਨੌਕਰੀਆਂ ਦੇਣੀਆਂ ਹੋਣ ਤਾਂ ਉਹਦੇ ਖਾਤਰ ਵੀ ਕੋਈ ਹੈ ਨਹੀਂ ਜੀ, ਬਹੁਤ ਬੋਝ ਪੈਂਦਾ ਖਜ਼ਾਨੇ ਤੇ, ਖਜ਼ਾਨਾ ਤਾਂ ਖਾਲੀ ਹੈ। ਤੇ ਜੇ ਕੋਈ ਪੋਸਟਾਂ ਕੱਢੀਆਂ ਵੀ ਜਾਂਦੀਆਂ ਤਾਂ ਉਹਨਾਂ ਤੇ ਰਿਟਾਂ ਪੈ ਜਾਂਦੀਆਂ, ਉਹਨਾਂ ਦੇ ਲਈ ਸਰਕਾਰ ਕੋਈ ਕੋਈ ਸਹੂਲਤ ਨਹੀਂ ਪ੍ਰਦਾਨ ਕਰਦੀਆਂ, ਕੋਈ ਰਸਤਾ ਹੀ ਨਹੀਂ ਕੱਢਦੀਆਂ। ਸਰਕਾਰੀ ਨੌਕਰੀਆਂ ਨਾ ਦੇ ਕੇ ਪ੍ਰਾਈਵੇਟ ਕਾਰਪੋਰੇਟਾਂ ਦੀਆਂ ਕੰਪਨੀਆਂ ਦੇ ਮੂਹਰੇ ਆਪਣੇ ਦੇਸ਼ ਦੀ ਜਨਤਾ ਨੂੰ, ਆਪਣੇ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਏਦਾਂ ਭੁੱਖੇ ਸ਼ੇਰ ਦੇ ਸਾਹਮਣੇ ਸਿੱਟ ਦਿੱਤਾ ਜਾਂਦਾ ਕਿ ਲੈ ਲਓ ਇਹਨਾਂ ਤੋਂ ਸਸਤੀ ਲੇਬਰ, ਲੈ ਲਓ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਇਹਨਾਂ ਤੋਂ ਵੱਧ ਕੰਮ। ਜਾਣੀ ਸਾਰਾ ਦਿਨ ਉਨ ਉਹ ਕੰਪਨੀਆਂ ਦੇਸ਼ ਦੀ ਨੌਜਵਾਨ ਪੀੜ੍ਹੀ ਤੋਂ ਕੰਮ ਲੈਂਦੀਆਂ ਨੇ, ਬਹੁਤ ਘੱਟ ਤਨਖਾਹਾਂ ਦਿੰਦੀਆਂ ਨੇ ਤੇ ਉਹਨਾਂ ਦਾ ਵਰਕਲੋਡ ਇੰਨਾ ਹੁੰਦਾ ਕਿ ਪਿਛਲੇ ਕਈ ਸਾਲਾਂ ਦੇ ਦੌਰਾਨ ਇਹ ਡੇਟਾ ਸਾਹਮਣੇ ਆਏ ਨੇ, ਇਹ ਰਿਪੋਰਟਾਂ ਸਾਹਮਣੇ ਆਈਆਂ ਕਿ ਨੌਕਰੀ ਤੋਂ ਤੰਗ ਹੋ ਕੇ, ਨੌਕਰੀ ਦੇ ਪ੍ਰੈਸ਼ਰ ਦੇ ਕਾਰਨ ਕਿਸੇ ਮੁੰਡੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਕਿਸੇ ਕੁੜੀ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਜਾਣੀ ਬਹੁਤ ਜ਼ਿਆਦਾ ਇਹ ਗੱਲ ਵਧੀ ਹੋਈ ਹੈ, ਪਰ ਸਰਕਾਰਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਫਿਰ ਬੇਰੁਜ਼ਗਾਰੀ ਦੀ ਜੇ ਗੱਲ ਕਰੀਏ ਤਾਂ ਇੰਡੀਆ ਦੀ ਬਾਈ ਪਰਸੈਂਟ ਜਨਤਾ ਜਿਹੜੀ ਉਹ ਬੇਰੁਜ਼ਗਾਰ ਹੈ ਤੇ ਇਸ ਤੋਂ ਵੀ ਵੱਧ ਪੰਜਾਬ ਦੀ ਜਨਤਾ ਅਠਾਈ ਪਰਸੈਂਟ ਜਨਤਾ ਬੇਰੁਜ਼ਗਾਰ ਹੈ। ਪਰ ਦੂਸਰੇ ਪਾਸੇ ਕਾਰਪੋਰੇਟਾਂ ਦੇ ਅਰਬਾਂ ਖਰਬਾਂ ਰੁਪਏ ਮਾਫ ਕਰ ਦਿੱਤੇ ਜਾਂਦੇ ਨੇ। ਪਿਛਲੇ ਦਸ ਸਾਲਾਂ ਦੇ ਦੌਰਾਨ ਸਰਕਾਰ ਨੇ ਸੋਲਾਂ ਲੱਖ ਕਰੋੜ ਰੁਪਇਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ, ਉਹਨਾਂ ਨੂੰ ਮਾਫ ਮਾਫੀਆਂ ਦਿੱਤੀਆਂ ਜਾਂਦੀਆਂ ਨੇ। ਪਰ ਆਮ ਕਿਸੇ ਬੰਦੇ ਨੇ, ਕਿਸੇ ਕਿਸਾਨ ਨੇ, ਕਿਸੇ ਦੁਕਾਨਦਾਰ ਨੇ ਲੱਖ, ਦੋ ਲੱਖ, ਚਾਰ ਪੰਜ ਲੱਖ ਰੁਪਇਆ ਜੇ ਕਰਜ਼ਾ ਦੇਣਾ ਹੋਵੇ ਤਾਂ ਬੈਂਕਾਂ ਉਸਦੇ ਘਰਾਂ ਦੀਆਂ ਕੁਰਕੀਆਂ ਕਰ ਦਿੰਦੀਆਂ, ਉਹਨਾਂ ਦੀਆਂ ਦੁਕਾਨਾਂ ਦੀਆਂ ਕੁਰਕੀਆਂ ਕਰ ਦਿੰਦੀਆਂ, ਉਹਨਾਂ ਦੇ ਖੇਤਾਂ ਦੀਆਂ ਕੁਰਕੀਆਂ ਕਰ ਦਿੰਦੀਆਂ, ਉਹਨਾਂ ਨੂੰ ਰਿਸ਼ਤੇਦਾਰਾਂ ਦੇ ਵਿੱਚ, ਹੋਰ ਸਮਾਜ ਦੇ ਵਿੱਚ ਜਲੀਲ ਕੀਤਾ ਜਾਂਦਾ ਹੈ। ਇਹ ਸਭ ਕੁਝ ਇਸ ਦੇ ਦੇਸ਼ ਦੇ ਵਿੱਚ ਵਾਪਰ ਰਿਹਾ ਹੈ, ਜਿਸ ਨੂੰ ਆਪਾਂ ਭਾਰਤ ਦੇਸ਼ ਮਹਾਨ ਕਹਿੰਦੇ ਹਾਂ। ਫਿਰ ਆਪਣੇ ਦੇਸ਼ ਦੀ ਸਰਕਾਰ ਇਹ ਸਭ ਕੁਝ ਉਦੋਂ ਕਰ ਰਹੀ ਹੈ, ਇੰਨੇ ਮਹਿੰਗੇ ਮਹਿੰਗੇ ਜਹਾਜ਼ ਖਰੀਦ ਰਹੀ ਹੈ, ਐਮਪੀਆਂ ਦੇ ਇੰਨੇ ਫੰਡ ਵਧਾ ਰਹੀ ਹੈ, ਐਮਪੀਆਂ ਦੀਆਂ ਪੈਨਸ਼ਨਾਂ ਤੇ ਤਨਖਾਹਾਂ ਵਧਾ ਰਹੀ ਹੈ, ਜਦੋਂ ਇਸ ਦੇਸ਼ ਦੀ ਕੰਗਾਲੀ ਹੋ ਰਹੀ ਹੈ, ਜੇ ਦੇਸ਼ ਹੋਰ ਭੁੱਖਮਰੀ ਵੱਲ ਵੱਧ ਰਿਹਾ ਹੈ। ਹੈਪੀ ਇੰਡੈਕਸ ਦੀ ਜੇ ਗੱਲ ਕਰੀਏ ਤਾਂ ਇੱਕ ਸੌ ਸੰਤਾਲੀ ਦੇਸ਼ਾਂ ਦੇ ਵਿੱਚੋਂ ਇੱਕ ਸੌ ਅਠਾਰਵੇਂ ਨੰਬਰ ਤੇ ਭਾਰਤ ਆਇਆ, ਜਾਣੀ ਭਾਰਤ ਦੇ ਲੋਕ ਇੰਨੇ ਦੁਖੀ ਨੇ। ਹੈਪੀ ਇੰਡੈਕਸ ਦੀ ਗੱਲ ਕਰ ਰਹੇ ਹਾਂ ਆਪਾਂ। ਪਾਕਿਸਤਾਨ ਤੋਂ ਵੀ ਪਿੱਛੇ ਰਹਿ ਗਿਆ ਮੁਲਕ, ਹੋਰ ਕਈ ਜਿਹੜੇ ਗੁਆਂਢੀ ਆਪਣੇ ਦੇਸ਼ ਨੇ ਉਹਨਾਂ ਤੋਂ ਆਪਣਾ ਦੇਸ਼ ਪਿੱਛੇ ਰਹਿ ਗਿਆ। ਹੋਰ ਗੱਲ ਕਰੀਏ ਇਸ ਤੋਂ ਬਾਅਦ ਕਿ ਇਹ ਸਭ ਕੁਝ ਉਦੋਂ ਕੀਤਾ ਜਾ ਰਿਹਾ ਹੈ ਜਦੋਂ ਦੇਸ਼ ਦੇ ਅੰਦਰ ਇੰਪੋਰਟ ਵੱਧ ਰਿਹਾ ਹੈ ਤੇ ਐਕਸਪੋਰਟ ਘਟ ਰਿਹਾ ਹੈ। ਜਦੋਂ ਐਕਸਪੋਰਟ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਛੇ ਸੌ ਸਤੱਤਰ ਬਿਲੀਅਨ ਡਾਲਰ ਦਾ ਇੰਪੋਰਟ ਹੋ ਰਿਹਾ ਆਪਣੇ ਦੇਸ਼ ਦੇ ਵਿੱਚ, ਜਾਣੀ ਬਾਹਰਲੇ ਦੇਸ਼ਾਂ ਤੋਂ ਆਪਣੇ ਦੇਸ਼ ਦੇ ਅੰਦਰ ਚੀਜ਼ਾਂ ਆ ਰਹੀਆਂ ਛੇ ਸੌ ਸਤੱਤਰ ਕਰੋੜ ਰੁਪਏ ਦੀਆਂ, ਛੇ ਸੌ ਸਤੱਤਰ ਬਿਲੀਅਨ ਡਾਲਰਸ ਦੀਆਂ। ਤੇ ਜੇ ਗੱਲ ਕਰੀਏ ਐਕਸਪੋਰਟ ਦੀ ਤਾਂ ਉਹ ਬਹੁਤ ਥੋੜਾ ਹੈ, ਚਾਰ ਸੌ ਚਾਲੀ ਬਿਲੀਅਨ ਡਾਲਰ ਦਾ ਸਿਰਫ ਐਕਸਪੋਰਟ ਆ ਆਪਣਾ। ਤੇ ਇਹਦੇ ਵਿੱਚ ਜੇ ਫਰਕ ਵੇਖੀਏ ਵੀ ਕਿੰਨੇ ਘਾਟੇ 'ਚ ਹੈਗਾ ਦੇਸ਼, ਤਾਂ ਦੋ ਸੌ ਸੈਂਤੀ ਬਿਲੀਅਨ ਡਾਲਰ ਦਾ ਘਾਟਾ ਗਾ। ਤੇ ਰੁਪਏ ਦੇ ਵਿੱਚ ਗੱਲ ਕਰੀਏ ਤਾਂ ਇਹ ਟੋਟਲ ਬਣਦਾ ਗਾ ਉੱਨੀ ਪੁਆਇੰਟ ਸੱਤਰ ਲੱਖ ਕਰੋੜ ਰੁਪਇਆ। ਇੰਨਾ ਜ਼ਿਆਦਾ ਕੀਮਤ ਦੇ ਵਿੱਚ ਆਪਣਾ ਦੇਸ਼ ਘਾਟੇ ਦੇ ਵਿੱਚ ਚੱਲ ਰਿਹਾ ਹੈ ਵਪਾਰ ਦੇ ਹਿਸਾਬ ਦੇ ਨਾਲ। ਤੇ ਦੇਸ਼ ਦੇ ਉੱਤੇ ਕਰਜ਼ੇ ਦੀ ਗੱਲ ਕਰੀਏ ਤਾਂ ਇੱਕ ਸੌ ਸੱਤਰ ਲੱਖ ਕਰੋੜ ਰੁਪਏ ਦਾ ਦੇਸ਼ ਕਰਜ਼ਈ ਹੈ। ਦੇਸ਼ ਦੀ ਜਨਤਾ ਭੁੱਖੀ ਮਰ ਰਹੀ ਹੈ। ਦੇਸ਼ ਦੇ ਅੰਦਰ ਸੱਠ ਪਰਸੈਂਟ ਆਬਾਦੀ, ਡੇਢ ਸੌ ਕਰੋੜ ਦੀ ਆਬਾਦੀ ਦੇ ਵਿੱਚੋਂ ਅੱਸੀ ਕਰੋੜ ਉਹ ਨੇ ਲੋਕ ਜਿਹੜੇ ਦੇਸ਼ ਦੇ ਸਰਕਾਰ ਦੇ ਵੱਲੋਂ ਜਿਹੜਾ ਆਟਾ ਦਾਲ ਸਕੀਮ ਚਲਾਈ ਗਈ ਆ ਉਸ ਤੇ ਡਿਪੈਂਡ ਕਰਦੇ ਨੇ। ਜੇ ਕਿਤੇ ਸਰਕਾਰ ਉਹ ਆਟਾ ਦੇਣਾ ਬੰਦ ਕਰ ਦੇ ਲੋਕਾਂ ਨੂੰ ਤਾਂ ਲੋਕ ਭੁੱਖੇ ਮਰ ਜਾਣ। ਇਹ ਸਥਿਤੀ ਹੈ ਦੇਸ਼ ਦੀ। ਪਰ ਦੇਸ਼ ਦੇ ਹਾਕਮ, ਦੇਸ਼ ਦੇ ਸਰਕਾਰਾਂ, ਦੇਸ਼ ਦੇ ਲੀਡਰ ਰੰਗ ਰਲੀਆਂ ਮਨਾ ਰਹੇ ਨੇ, ਮੋਹਤਬਾਰ ਰੰਗ ਰਲੀਆਂ ਮਨਾ ਰਹੇ ਨੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦ ਰਹੇ ਨੇ। ਦੂਸਰੇ ਪਾਸੇ ਕਾਰਪੋਰੇਟਸ ਦਾ ਜਿਹੜਾ ਸੋਲਾਂ ਲੱਖ ਕਰੋੜ ਰੁਪਇਆ ਮਾਫ ਕੀਤਾ ਗਿਆ ਪਿਛਲੇ ਦਸ ਸਾਲਾਂ ਦੇ ਦੌਰਾਨ, ਉਹ ਮਾਫ ਕਰਨ ਦੀ ਨੌਬਤ ਹੀ ਨਾ ਆਉਂਦੀ ਜੇ ਕਿਤੇ ਦੇਸ਼ ਦੇ ਲੋਕਾਂ ਨੂੰ ਵੀ ਸਹੂਲਤਾਂ ਦਿੱਤੀਆਂ ਹੁੰਦੀਆਂ, ਦੇਸ਼ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਹੁੰਦੀਆਂ, ਦੇਸ਼ ਦੇ ਲੋਕਾਂ ਦੇ ਖਾਤਰ ਕੋਈ ਰੁਜ਼ਗਾਰ ਦਾ ਪ੍ਰਬੰਧ ਕੀਤਾ ਗਿਆ ਹੁੰਦਾ। ਕਿਉਂਕਿ ਜਦੋਂ ਕੰਪਨੀਆਂ ਕਰਜ਼ੇ ਲੈਂਦੀਆਂ ਨੇ, ਉਹ ਆਪਦਾ ਭਲੇ ਕੋਈ ਪ੍ਰੋਡਕਟ ਲਾਂਚ ਕਰਦੀਆਂ, ਉਹਨਾਂ ਪੈਸਿਆਂ ਦੇ ਨਾਲ ਉਹ ਮਾਰਕੀਟ 'ਚ ਆਉਂਦਾ। ਮਾਰਕੀਟ 'ਚ ਲੋਕਾਂ ਦੀ ਸ਼ਮਤਾ ਹੀ ਹੈ ਨਹੀਂ, ਲੋਕਾਂ ਦੀ ਕੰਜ਼ਿਊਮਰ ਪਾਵਰ ਹੀ ਹੈ ਨਹੀਂ ਗੀ, ਲੋਕ ਖਰੀਦ ਹੀ ਨਹੀਂ ਸਕਦੇ ਕੁਛ, ਕਿਉਂਕਿ ਲੋਕਾਂ ਦੀਆਂ ਜੇਬਾਂ ਖਾਲੀ ਨੇ। ਲੋਕਾਂ ਨੂੰ ਤਾਂ ਦੋ ਡੰਗ ਦੀ ਰੋਟੀ ਦੇ ਲਾਲੇ ਪਏ ਹੋਏ ਨੇ, ਕਿਸੇ ਤੋਂ ਘਰ ਦੀ ਮੁਰੰਮਤ ਨਹੀਂ ਹੋ ਰਹੀ, ਇੰਨਾ ਜ਼ਿਆਦਾ ਮੰਦਾ ਹਾਲ ਹੈ। ਲੋਕ ਮਾਰਕੀਟ 'ਚੋਂ ਕੁਛ ਖਰੀਦ ਨਹੀਂ ਪਾਉਂਦੇ, ਉਹ ਕੰਪਨੀਆਂ ਡੁੱਬ ਜਾਂਦੀਆਂ, ਡੁੱਬ ਜਾਂਦੀਆਂ, ਪੈਸਾ ਡੁੱਬ ਜਾਂਦਾ, ਸਰਕਾਰ ਉਹਨਾਂ ਦਾ ਪੈਸਾ ਮਾਫ ਕਰ ਦਿੰਦੀ ਆ। ਇਹ ਸਾਰਾ ਸਰਕਲ ਹੀ ਜਦੋਂ ਵਿਗੜਿਆ ਹੋਇਆ ਤਾਂ ਫਿਰ ਕਿਵੇਂ ਲੀਹ ਤੇ ਆ ਸਕਦਾ ਸਭ ਕੁਝ? ਇੰਪੋਰਟ ਜੇ ਕਿਤੇ ਕਿਸਾਨਾਂ ਨੂੰ ਐਮ ਐਸ ਪੀ ਦਿੱਤਾ ਜਾਵੇ, ਕਿਸਾਨ ਕਿੰਨੀਆਂ ਚੀਜ਼ਾਂ ਨੇ ਜੋ ਆਪਦੇ ਦੇਸ਼ ਦੇ ਵਿੱਚ ਪੈਦਾਵਾਰ ਵਧਾ ਸਕਦੇ ਨੇ, ਆਪਣੇ ਦੇਸ਼ 'ਚ ਪੈਦਾ ਕਰ ਸਕਦੇ ਨੇ, ਤੇ ਸਰਕਾਰ ਉਹ ਬਾਹਰਲੇ ਦੇਸ਼ਾਂ ਨੂੰ ਐਕਸਪੋਰਟ ਕਰੇ ਤਾਂ ਸਰਕਾਰ ਕਿੰਨਾ ਪੈਸਾ ਕਮਾਊਗੀ, ਨਾਲੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਪਰ ਨਹੀਂ, ਉਸ ਰਾਹ ਸਰਕਾਰ ਨੇ ਨਹੀਂ ਪੈਣਾ। ਵੀਡੀਓ ਕਿੱਦਾਂ ਲੱਗੀ ਇਹ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਆਪਣੇ WhatsApp ਗਰੁੱਪਾਂ ਦੇ ਵਿੱਚ ਇਸ ਨੂੰ ਸ਼ੇਅਰ ਕਰਿਓ, ਸਟੇਟਸ ਲਾਇਓ, ਲਾਈਕ ਜ਼ਰੂਰ ਕਰਿਓ। ਵੇਖਦੇ ਰਹੋ ਹਾਂਜੀ ਬਾਈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।